ਐਮਐਲਏ ਰਵਜੋਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਤਰੀ ਰਵਜੋਤ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੁਖਵਿੰਦਰ ਐਸਡੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਕਸੀਅਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਸਿੰਦਰ ਐਕਸੀਅਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੱਢੇ ਵਰਕਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਕੱਢੇ ਵਰਕਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਜਲ ਸਪਲਾਈ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਲ ਸਪਲਾਈ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਹਾਏ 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 ਹਾਏ। ਜਲ ਸਪਲਾਈ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੁੱਕੀ ਤਿੱਕੀ ਚੱਕ ਦਿਆਂਗੇ। ਤੇ ਗੋਡਾ ਰੱਖ ਦਿਆਂਗੇ। ਦੁੱਕੀ ਤਿੱਕੀ ਚੱਕ ਦਿਆਂਗੇ। ਤੇ ਗੋਡਾ ਰੱਖ ਦਿਆਂਗੇ। ਕੱਢੇ ਵਰਕਰ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਜਸਿੰਦਰ ਐਕਸੀਅਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਰਵਜੋਤ ਐਮਐਲਏ ਦਾ ਚਮਚਾ, ਮੰਤਰੀਆਂ ਦਾ ਚਮਚਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੁਖਵਿੰਦਰ ਐਸਡੀਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨੀਸ਼ ਜਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਨੀਸ਼ ਜਈ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਸੀਂ ਪਹਿਲਾਂ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਔਰ ਧਰਨੇ ਦਾ ਨੋਟਿਸ ਦਿੱਤਾ। ਅੱਜ ਵੀ ਅਸੀਂ ਧਰਨੇ ਦਾ ਨੋਟਿਸ ਦਿੱਤਾ ਸਵੇਰੇ ਦੇ ਮਿਨੀ ਸੈਕਟਰੀਏਟ ਦੇ ਅਧਿਕਾਰੀ ਵੱਲੋਂ ਨਹੀਂ ਸੁਣੀ ਗਈ। ਅਸੀਂ ਐਸਸੀ ਦਫ਼ਤਰ ਦੇ ਕੋਲ ਜਿਹੜੇ ਸਾਡੇ ਜਿਹੜੇ ਵਾਟਰ ਸਪਲਾਈ ਦੇ ਵਰਕਰ ਆ, ਜਿਹੜੇ ਵਰਕਰ ਨੂੰ ਕੱਢਿਆ ਗਿਆ, ਉਹਦੇ ਨਾਲ ਸਾਥੀ ਜਿਹੜੇ ਪੈਟਰੋਲ ਦੀਆਂ ਬੋਤਲਾਂ ਲੈ ਕੇ ਟੈਂਕੀ ਦੇ ਮਜਬੂਰ ਹੋ ਕੇ ਖੜੇ ਆ ਤੇ ਸਾਥੀ ਦਾ ਜਿਹੜਾ ਰੁਜ਼ਗਾਰ ਖਤਮ ਕੀਤਾ ਗਿਆ। ਔਰ ਜਿਹੜਾ ਰੁਜ਼ਗਾਰ ਤੇ ਐਕਸੀਅਨ ਜਿਹੜਾ ਜਸਵਿੰਦਰ ਸਿੰਘ ਸਿੱਧੂ, ਉਹ ਜ਼ਿੰਮੇਵਾਰ ਹੈ। ਜੇ ਕੱਲ੍ਹ ਨੂੰ ਅੱਜ ਕੋਈ ਸਾਡਾ ਜਾਨੀ ਤੇ ਮਾਲੀ ਕੋਈ ਨੁਕਸਾਨ ਹੋ ਜਾਂਦਾ ਵਰਕਰ ਦਾ ਕਿਸੇ ਦਾ ਵੀ, ਤੇ ਉਹ ਜਿਹੜਾ ਵਿਭਾਗ ਦੇ ਅਧਿਕਾਰੀ ਜ਼ਿੰਮੇਵਾਰ ਹੋਣਗੇ।
ਧਿਆਨ ਵਾਸਤੇ ਕੰਮ ਕਰਦੇ ਆ ਅਸੀਂ ਕਿਸਾਨ ਦਾ। ਮੈਂ ਦੱਸਣਾ ਚਾਹੁੰਦਾ, ਮੈਂ ਭਾਰਤੀ ਪੰਜਾਬ ਵਪਾਰ ਸਿੰਘ ਢਾਂਡਾ ਅੱਜ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦਾ। ਅੱਜ ਤਾਂ ਇੱਕ ਵਰਕਰ ਨੂੰ ਹੱਥ ਪਾਇਆ ਨੇ। ਸਰਕਾਰ ਜਦੋਂ ਬਣੀ ਸੀ, ਕਹਿੰਦੀ ਸੀ ਵੀ ਅਸੀਂ ਸਾਰਾ ਪਿੰਡ ਸਾਡਾ ਵਰਕਰਾਂ ਨੂੰ ਪੱਕੇ ਕਰਦੇ ਚੱਲੇ ਜਿਹੜੇ ਕੱਚੇ ਆ 20 ਸਾਲ ਤੋਂ। ਇਹਦੇ ਉਲਟ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਵਾ, ਸਾਡੇ ਜੇਈ ਤੇ ਐਸਡੀਓ ਤੇ ਸਰਪੰਚ ਦੀ ਮਿਲੀ ਸ਼ਿਕਾਇਤ ਵਾ, ਉਹ ਤੀਜੇ ਪਿੰਡ ਜਾ ਕੇ ਵਰਕਰ ਦੀ ਮਾੜੀ ਮੋਟੀ ਕੋਈ ਟੈਨਾਂ ਵਿੱਚ ਕੋਈ ਪ੍ਰੋਬਲਮ ਸੀ, ਉਹ ਮਹਿਕਮੇ ਨੇ ਠੀਕ ਕਰਾਉਣੀ ਆ, ਪ੍ਰੋਬਲਮ ਹੈਗੀ ਆ। ਤੇ ਜੇ ਸਾਥੀ ਨੂੰ ਪ੍ਰਸ਼ੰਸਾ ਪੱਤਰ ਦਿੱਤਾ ਮਾਨਯੋਗ ਸਾਡੇ ਇੱਥੇ ਦਫ਼ਤਰ ਲੱਗੇ ਹੀ ਐਸਈ ਸਾਹਿਬ ਦਾ, ਤੇ ਉਹਨਾਂ ਨੇ ਹੁਣ ਸਾਡੇ ਚੀਫ ਬਣ ਗਏ ਆ।
ਦੁਬੇ ਸਾਹਿਬ ਇਹਨਾਂ ਨੇ ਮੰਗ ਪੱਤਰ, ਇਹਨਾਂ ਨੇ ਸ਼ਿਕਾਇਤ ਭੇਜ ਕੇ ਅਸੀਂ ਮੰਗ ਕਰਦੇ ਹਾਂ ਰੋਜ਼ਗਾਰ ਪੱਕੇ ਦੀ। ਕੱਲ੍ਹ ਨੂੰ ਸਾਡੀ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ ਕੈਬਨਿਟ ਦੇ ਵਿੱਚ ਮੀਟਿੰਗ ਆ, ਵਰਕਰ ਨੂੰ ਪੱਕੇ ਕਰਨ ਲਈ ਕੋਈ ਫੈਸਲਾ ਹੋ ਸਕਦਾ। ਤੇ ਇਹਨਾਂ ਨੇ ਥੋੜ੍ਹੇ ਦਿਨ ਹੀ ਪਹਿਲਾਂ 17 ਤਰੀਕ ਨੂੰ ਚਿੱਠੀ ਜਾਰੀ ਕਰਕੇ ਹੈਂਡ ਆਫ ਦੇ ਰਾਹੀਂ ਐਕਸ਼ਨ ਸਾਹਿਬ ਦੇ ਉੱਤੇ ਦਬਾਅ ਪਾ ਕੇ ਪ੍ਰਸ਼ਾਸਨ ਦੇ ਮੰਤਰੀ ਨੇ ਸਾਰਿਆਂ ਨੇ ਕਰਕੇ ਵਰਕਰ ਨੂੰ ਬਾਹਰ ਦਾ ਰਸਤਾ ਲਗਾਇਆ। ਤੇ ਅਸੀਂ ਤਾਂ ਇਹ ਕਹਿੰਦੇ ਹਾਂ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਸਾਡੇ ਸਾਥੀਆਂ ਨੇ ਰੰਗ ਪਾਇਆ ਆਪਣੇ ਗਲੇ ਵਿੱਚ, ਇਹ ਸਰਕਾਰ ਵੀ ਇਹ ਰੰਗ ਲੈ ਕੇ ਆਈ ਸੀ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ। ਪਰ ਇਹਦੇ ਉਲਟ ਅਸੀਂ ਕਹਿਣਾ ਚਾਹੁੰਦੇ ਹਾਂ ਸ਼ਹੀਦ ਭਗਤ ਸਿੰਘ ਦੇ ਜਿਹੜੇ ਬਚਨ ਵਾ, ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਉਹਦੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਚੱਲਦਾ ਸੀ, 5-10 ਜੀ ਉਹਦੇ ਘਰ ਦੇ ਰੋਟੀ ਖਾਂਦੇ ਸੀਗੇ, ਉਹ ਉਹਦਾ ਹੱਥੋਂ ਰੋਟੀ ਖੋਹੀ ਗਈ ਆ। ਜੇ ਸਾਥੀ ਨੂੰ ਅੱਜ ਕੁਝ ਹੋ ਜਾਵੇ ਵੀ ਕਹਿੰਦੇ ਗੱਲ ਬੈਠ ਕੇ ਮਸਲਾ ਹੱਲ ਹੋਣਾ, ਤੇ ਜੇ ਸਾਥੀ ਨੂੰ ਫੌਰੀ ਤੌਰ ਤੇ
ਮੈਂ ਧਰਨੇ ਤੇ ਸਿੱਧੀ ਚੇਤਾਵਨੀ ਮੰਤਰੀ ਨੂੰ ਵੀ ਆ।
ਹੋਈ ਆ ਵੀ ਆਪਾਂ ਤੁਹਾਨੂੰ ਦੋ ਵਾਰ ਮੀਟਿੰਗ ਕੀਤੀ ਆ।
ਮਸਲਾ ਉਹੀ ਹੈ ਜੀ ਜਿਹੜਾ ਤੁਹਾਡੀ ਦੋ ਵਾਰੀ ਮੀਟਿੰਗ ਕੀਤੀ,
ਇੱਕ ਮਿੰਟ, ਆਪਾਂ ਚਲੋ ਨਵਾਂ ਨਵਾਂ ਜੁਆਇਨ ਕੀਤਾ, ਆਪਾਂ ਨੂੰ ਭਲੀ ਭਾਂਤ ਪਤਾ ਜੀ। ਤਾਂ ਸਾਡੀ ਜਿਹੜੀ ਮੰਗ ਵਾ ਇਹ ਅਸੀਂ ਸਰਕਾਰ ਜਿੱਥੇ ਕਹਿੰਦੀ ਆ, ਕੱਲ੍ਹ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੈਬਨਿਟ ਦੀ ਮੀਟਿੰਗ ਆ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਪੱਕੇ ਕਰਦਾ ਲਿਆ ਰਿਹਾ।
ਇਸ ਟੌਪਿਕ ਦੀ ਗੱਲ ਕਰੋ, ਛੱਡੋ ਮੰਤਰੀ ਨੂੰ, ਤੁਸੀਂ ਇਸ ਟੌਪਿਕ ਦੀ ਗੱਲ ਕਰੋ, ਟੂ ਦੀ ਪੁਆਇੰਟ ਜਿਹੜੀ ਗੱਲ ਕਰਨੀ।
ਪਰ ਉਹਦੇ ਉਲਟ ਜਿਹੜਾ ਇੱਥੋਂ ਦੇ ਜੋ ਪ੍ਰਸ਼ਾਸਨ ਆ, ਇੱਕ ਸਰਪੰਚ ਦੇ ਕਹਿਣ ਤੇ ਤੀਜੇ ਪਿੰਡ ਦੀ ਸ਼ਿਕਾਇਤ ਵਾ, ਉਹਦੇ ਪਿੰਡ ਦੀ ਵੀ ਹੈ ਨਹੀਂ ਜੀ, ਉੱਥੋਂ ਦੇ ਲੋਕਾਂ ਨੇ ਵੀ ਲਿਖ ਕੇ ਦਿੱਤਾ ਕਿ ਇਹ ਬੰਦੇ ਦਾ ਕੰਮਕਾਰ ਸਹੀ ਆ। ਚਲੋ ਗਲਤੀ ਦਾ ਕੰਮ ਕਰਦੇ ਕੋਈ ਮਾੜੀ ਮੋਟੀ ਹੋ ਜਾਂਦੀ ਆ, ਪਰ ਸਾਥੀ ਦੀ ਬਦਲੀ ਕੀਤੀ ਜਾ ਸਕਦੀ ਸੀ, ਉਹ ਹੋਰ ਕੀਤਾ ਜਾ ਹੱਥ ਠੰਡਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਅਸੀਂ ਮੰਗ ਕਰਦੇ ਹਾਂ ਆਪ ਜੀ ਤੋਂ ਵੀ ਪ੍ਰਸ਼ਾਸਨ ਸਾਰਾ ਖੜਾ ਆ ਤੇ ਕਰਕੇ ਸਾਡਾ ਜਿਹੜਾ ਸਾਥੀ ਦਾ ਰੋਜ਼ਗਾਰ ਜਿਹੜਾ ਰਿਪੀਟ ਆਰਡਰ ਬਹਾਲ ਕੀਤਾ ਜਾਵੇ
ਸਾਥੀ ਨੂੰ ਤੁਰੰਤ ਬਹਾਲ ਕੀਤਾ ਜਾਵੇ।
ਤੁਰੰਤ ਬਹਾਲ ਕੀਤਾ ਜਾਵੇ ਜੀ ਬਸ।
ਤੇ ਸਾਡੀਆਂ ਮੰਗਾਂ ਜਿਹੜੀਆਂ ਮੰਨ ਲਈਆਂ ਜਾਣ ਤੇ ਸਾਥੀ ਥੱਲੇ ਉਤਰਨ। ਤੇ ਅਸੀਂ ਇਸ ਗੱਲ ਦਾ ਬਿਲਕੁਲ, ਸਾਥੀ ਜਦੋਂ ਪ੍ਰੋਟੈਸਟ ਕਰਦੇ ਆ ਆਪਾਂ ਸ਼ਾਂਤਮਈ ਕਰਦੇ ਆ, ਪਰ ਸਾਥੀ ਦਾ ਪਤਾ ਨਹੀਂ ਹੁੰਦਾ ਮਨੋਬਿਰਤੀ ਵਿਗੜ ਜਾਵੇ ਤੇ ਮੇਰੀ ਰੋਟੀ ਚਲੀ ਗਈ ਆ, ਕੁਛ ਆਪਣਾ ਨੁਕਸਾਨ ਨਾ ਕਰ ਬੈਠੇ। ਇਸ ਕਰਕੇ ਅਸੀਂ ਬੇਨਤੀ ਕਰਦੇ ਪ੍ਰਸ਼ਾਸਨ ਤੋਂ ਵੀ ਸਾਥੀ ਨੂੰ ਉੱਪਰ ਰਾਬਤਾ ਕਾਇਮ ਕਰਕੇ, ਜਿੱਦਾਂ ਤੁਸੀਂ ਕਹਿੰਦੇ ਉੱਪਰੋਂ ਹੈੱਡ ਆਫ ਜੋ ਐਸੀ ਸਾਹਿਬ ਸੀਗੇ, ਬਹੁਤ ਵਧੀਆ ਅਧਿਕਾਰੀ ਹੈਗੇ ਆ ਉਹ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਤੇ ਸਾਡਾ ਮਸਲਾ ਹੱਲ ਕੀਤਾ ਜਾਵੇ।
ਨਹੀਂ ਨਹੀਂ, ਥੱਲੇ ਅਸੀਂ ਕਿੱਦਾਂ ਲਾ ਦਈਏ ਜੀ?
ਨਹੀਂ ਸਰ, ਜਿੰਨਾ ਚਿਰ ਪੱਤਰ ਜਾਰੀ ਨਹੀਂ ਹੁੰਦਾ ਬੰਦੇ ਥੱਲੇ ਨਹੀਂ ਆਉਂਦੇ, ਉਲਟਾ ਹੋਰ ਜਾਣਗੇ ਉੱਤੇ ਜੀ।
ਇਹ ਤਾਂ ਉਹਦੀ ਮਰਜ਼ੀ ਆ ਜੀ, ਜਿਹੜਾ ਬੰਦਾ ਉੱਪਰ ਚੜਿਆ ਆ ਜੀ।
ਪੱਤਰ ਜਾਰੀ ਤਾਂ ਤੁਹਾਡੇ ਨਾਲ ਅਸੀਂ ਦੋ ਵਾਰੀ ਮੀਟਿੰਗ ਕੀਤੀ
ਅਸੀਂ ਤਾਂ ਬਾਜਾ ਮਾਰਨੇ ਥੱਲੇ ਆਇਓ ਜੀ, ਉਹਦੇ ਆਂਦੇ। ਮਹਾਰਾਜ ਗੁੱਡਵਿਲ ਸਰਪੰਚਾਂ ਨੇ ਲਿਖ ਕੇ ਦਿੱਤਾ ਜੀ, ਜਿਸ ਪਿੰਡ ਦੀ ਫਤਿਹਪੁਰ ਦੀ ਸ਼ਿਕਾਇਤ ਤੁਸੀਂ
ਸਰਕਾਰ
ਉਹਨਾਂ ਦੀ ਵੀ ਤੁਹਾਡੀਆਂ ਤਾਂ ਸੁਣ ਲਈਆਂ, ਉਧਰ ਵੀ ਸੁਣ ਲਓ।
ਕਹਿੰਦੇ ਆ ਐਕਸ਼ਨ ਸਾਹਿਬ। ਮਹਾਰਾਜ ਮੇਰੀ ਬੇਨਤੀ ਮੇਰੀ ਸੁਣਿਓ ਜੀ, ਜਿਸ ਪਿੰਡ ਦੀ ਸ਼ਿਕਾਇਤ ਉਸ ਪਿੰਡ ਦੇ ਸਰਪੰਚ ਨੇ, ਉਸ ਪਿੰਡ ਦੇ ਪੰਚਾਂ ਨੇ, ਪੂਰਿਆਂ ਨੇ, ਪੰਚਾਇਤ ਨੇ ਲਿਖ ਕੇ ਦਿੱਤਾ ਕਿ ਬੰਦਾ ਵਧੀਆ ਆ, ਵਧੀਆ ਢੰਗ ਨਾਲ ਪਾਣੀ ਆ ਰਿਹਾ, ਫਿਰ ਕਿਉਂ ਕੱਢਿਆ ਗਿਆ? ਫਤਿਹਪੁਰ ਦੀ ਗੱਲ ਆ, ਲੇਕਿਨ ਉਹ ਧਾਰੀਵਾਲ ਦੇ ਸਰਪੰਚ ਦੇ ਉੱਤੇ ਕਹਿਣ ਦੇ ਉੱਤੇ ਕਿਉਂ ਕੱਢਿਆ ਗਿਆ?
ਮਿਰਜ਼ਾਪੁਰ।
ਮਿਰਜ਼ਾਪੁਰ ਧਾਰੀਵਾਲ ਦੋਨੋਂ ਪਿੰਡ
ਚਲੋ
ਕਿਉਂਕਿ ਉਹ ਮੰਤਰੀ
ਇਕੱਠੇ ਆ।
ਹੁਣ ਐਕਸੀਅਨ ਸਾਹਿਬ ਦੀ ਵੀ ਗੱਲ ਸੁਣ ਲਓ, ਉਹਨਾਂ ਨੂੰ ਬੁਲਾਇਆ, ਉਹਨਾਂ
ਦਾ ਖਾਸ ਵਾ।
ਹਾਂਜੀ ਹਾਂਜੀ,
ਨਹੀਂ, ਹੋਰ ਕਿਸੇ ਨੇ ਪੱਖ ਰੱਖਣਾ ਉਹ ਰੱਖ ਲਓ, ਫਿਰ ਐਕਸੀ ਸਾਹਿਬ ਵੀ ਸੁਣ ਲੈਣੇ।
ਦੀ ਵੀ ਗੱਲ ਸੁਣ ਲਓ।
ਹੋਰ ਕਿਸੇ ਨੇ ਰੱਖਣਾ ਰੱਖ ਲਓ, ਰੱਖ ਲਓ ਪੱਖ ਆਪਣਾ।
ਨਹੀਂ ਤਾਂ
ਜਿਹੜੀ ਸ਼ਿਕਾਇਤ ਦੀ ਗੱਲ ਕਰਦੇ ਆ ਕਿ ਸ਼ਿਕਾਇਤ ਹੋਈ ਆ, ਉਹ ਸ਼ਿਕਾਇਤ ਦਾ ਹੱਲ ਮੈਂ ਉਸ ਦਿਨ ਵੀ ਪਹਿਲਾਂ ਗੱਲ ਕੀਤੀ ਸੀ। ਐਸਡੀਓ ਸਾਹਿਬ ਵੀ ਉੱਥੇ ਬੈਠੇ ਸੀ, ਜੇਈ ਸਾਹਿਬ ਵੀ ਉੱਥੇ ਬੈਠੇ ਸੀ। ਉਹ ਸ਼ਿਕਾਇਤ ਇਸ ਕਰਕੇ ਹੁੰਦੀ ਸੀ, ਉਹ ਘਰਾਂ ਦੇ ਵਿੱਚ ਪਾਣੀ ਨਹੀਂ ਜਾਂਦਾ ਸੀ। ਜੇ ਉਹ ਪਾਣੀ ਨਹੀਂ ਜਾਂਦਾ, ਇਹਨਾਂ ਨੂੰ ਵੀ ਪਤਾ ਸੀ ਕਿ ਲਾਈਨ ਨਹੀਂ ਜੋੜੀ ਜੂ, ਬਾਅਦ ਚ ਕਿਉਂ ਜੋੜੀ ਗਈ? ਬਾਅਦ ਚ ਜੋੜੀ ਗਈ, ਉਹ ਪਾਣੀ ਦਾ ਹੱਲ ਹੋਇਆ।
ਮੁਲਾਜ਼ਮ ਦੀ ਥੋੜੀ ਗਲਤੀ ਆ।
ਗਲਤੀ ਕਿਹਦੀ ਆ? ਮਹਿਕਮੇ ਦੀ ਗਲਤੀ ਹੈ ਨਾ। ਜਦੋਂ ਬੰਦਾ ਕਹਿਣ ਡਿਆ ਕਿ ਇੱਥੇ ਲਾਈਨ ਨਹੀਂ ਜੁੜੀ ਹੂੰ, ਉਹਨੂੰ ਜੋੜਨਾ ਚਾਹੀਦਾ ਸੀ।
ਸਿਰਫ ਇਹ ਸਰ ਤੁਹਾਡੇ ਤੇ ਬਲੇਮ ਨਹੀਂ ਅਸੀਂ ਕਰਦੇ, ਇਹ ਸਿਰਫ ਐਸਡੀਓ ਸੁਖਵਿੰਦਰ ਤੇ ਮਨੀਸ਼ ਜੇਈ ਦੀ ਮਿਲੀ ਭੁਗਤ ਦੇ ਨਾਲ ਸਾਰਾ ਕੰਮ ਹੋਇਆ ਤੇ ਨਾਲ ਉਹਦੇ ਰਲਿਆ ਜੀ ਆਪਣੇ ਸਰਪੰਚ, ਤੇ ਉਹਨਾਂ ਨੇ ਮੰਤਰੀ ਨੂੰ ਕਹਿ ਕੇ ਕਰਾਇਆ। ਇਹ ਉਹਨਾਂ ਨੇ ਮੂੰਹ ਤੇ ਵੀ ਕਿਹਾ ਕਿ ਅਸੀਂ ਮੰਤਰੀ ਸਾਹਿਬ ਨੇ ਕੀਤਾ, ਸਰਪੰਚ ਦੇ ਕਹਿਣ ਤੇ ਕੀਤਾ। ਤੁਹਾਨੂੰ ਬਹਾਲ ਕਰਨਾ ਪੈਣਾ ਬੰਦਾ। ਅੱਜ ਇੰਨੀਆਂ ਗੱਲਾਂ ਦੇ ਨਾਲ ਅਸੀਂ ਸਮਾਪਤੀ ਕਰਦੇ ਹਾਂ, ਤੁਸੀਂ ਆਪਣਾ ਪੱਖ ਰੱਖ ਸਕਦੇ ਹੋ।
ਨਹੀਂ, ਮੈਂ ਤੁਹਾਡੀ ਗੱਲ ਸਾਰੀ ਮੰਨਦਾ ਜੋ ਤੁਸੀਂ ਕਹਿ ਰਹੇ ਹੋ। ਸ਼ਿਕਾਇਤ ਹੋਈ, ਪਾਣੀ ਨਹੀਂ ਜਾ ਰਿਹਾ ਸੀਗਾ, ਅੱਜ ਦੇ ਟਾਈਮ ਪਾਣੀ ਜਾ ਰਿਹਾ।
ਬਿਲਕੁਲ ਜਾ ਰਿਹਾ।
ਠੀਕ ਹੈ, ਫਿਰ ਸਰਪੰਚ ਸਾਹਿਬ ਸ਼ਿਕਾਇਤ ਸਾਨੂੰ ਲਿਖ ਕੇ ਦੇਣ ਕਿ ਅਸੀਂ ਨਹੀਂ, ਅਸੀਂ ਸੈਟੀਸਫਾਈਡ ਹਾਂ।
ਅਸੀਂ ਸਰ ਤੁਹਾਨੂੰ
ਸਰਪੰਚ, ਉਸ ਪਿੰਡ ਦੇ ਸਰਪੰਚ ਨੇ ਲਿਖ ਕੇ ਦਿੱਤਾ ਜੀ, ਤੁਹਾਡੇ ਕੋਲ ਟੇਬਲ ਦੇ ਉੱਤੇ ਤੁਹਾਨੂੰ ਚਿੱਠੀ ਦੇ ਕੇ ਆਏ ਆ। ਇੱਕ ਨਹੀਂ, ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਦਿੱਤੀ ਹੋਈ ਚਿੱਠੀ। ਜਿਸ ਪਿੰਡ ਦੀ ਤੁਸੀਂ ਸ਼ਿਕਾਇਤ ਕਹਿ ਰਹੇ ਹੋ, ਉਸ ਪਿੰਡ ਦੇ ਸਰਪੰਚ ਨੇ ਲਿਖ ਕੇ ਦਿੱਤਾ ਕਿ ਵਧੀਆ ਪਾਣੀ ਚੱਲ ਰਿਹਾ। ਦੂਸਰੇ ਪਿੰਡ ਦੇ ਸਰਪੰਚ ਨੇ ਦਿੱਤਾ। ਜਿਹੜਾ ਇੱਕ ਤੀਸਰੇ ਪਿੰਡ ਦਾ ਸਰਪੰਚ ਆ, ਜਦ ਕਿ ਉਹਦੇ ਪਿੰਡ 'ਚ ਪ੍ਰੋਪਰ ਪਹਿਲੇ ਪਿੰਡ ਦੇ ਵਿੱਚ ਪਾਣੀ ਆ ਰਿਹਾ, ਬੜਾ ਪ੍ਰੋਪਰ ਵਧੀਆ ਢੰਗ ਨਾਲ ਪਾਣੀ ਆ ਰਿਹਾ, ਪਰ ਇੱਕ ਸਰਪੰਚ ਦੇ ਕਹਿਣ ਦੇ ਉੱਤੇ, ਇੱਕ ਮੰਤਰੀ ਦੇ ਕਹਿਣ ਦੇ ਉੱਤੇ ਬੰਦੇ ਨੂੰ ਹਿੱਟ ਕੀਤਾ ਜਾ ਰਿਹਾ। ਕੋਈ ਪਾਣੀ ਦੀ ਕੋਈ ਗੱਲ ਨਹੀਂ ਹੈਗੀ। ਜਿਹੜਾ ਬੰਦਾ 20 ਸਾਲ ਤੋਂ ਪਾਣੀ ਚਲਾ ਰਿਹਾ, ਅੱਜ 9 ਮਹੀਨਿਆਂ 'ਚ ਸਾਡੀ ਸਰਪੰਚੀ ਬਣਦੇ ਕਿੱਦਾਂ ਮਾੜਾ ਹੋ ਗਿਆ।
ਉਹ ਤਾਂ ਪਿੰਡ ਫਰੰਟ ਤੇ ਆ,
ਉਹਨੂੰ ਵਿਸ਼ੇਸ਼ ਪੱਤਰ ਨਾਲ ਸਨਮਾਨ ਦਿੱਤਾ ਗਿਆ ਸੀ ਸਾਹਿਬ ਕੋਲ। ਔਰ ਉਹਦੀ ਪੰਜਾਬ ਦੇ ਵਿੱਚ ਇੱਕ ਇਕਲੌਤੀ ਸਕੀਮ ਆ ਜਿੱਥੇ ਉਹਨੇ ਘਾਹ ਵੀ ਲਾਇਆ ਔਰ ਪਾਰਕ ਦੀ ਤਰ੍ਹਾਂ ਸਜਾਈ ਹੋਈ ਆ ਆਪਣੀ ਜੇਬ ਚੋਂ ਪੈਸੇ ਲਾ ਕੇ। ਉਹ ਫਿਰ ਕਿੱਦਾਂ ਬੰਦਾ ਮਾੜਾ ਹੋ ਗਿਆ?
ਨਾਲੇ ਉਹ ਫਰੰਟ ਤੇ ਪਿੰਡ ਆ, ਉੱਥੇ ਤਾਂ ਪਾਣੀ ਦੀ ਸਮੱਸਿਆ ਆਈ ਨਹੀਂ ਸਕਦੀ।
ਤੇ ਜੇ ਹੁਣ ਉੱਥੇ ਪਾਣੀ ਜਾ ਰਿਹਾ, ਪਾਣੀ ਤੁਸੀਂ ਕਹਿ
ਹਾਂਜੀ
ਹਾਂਜੀ
ਰਹੇ ਹੋ ਠੀਕ ਜਾ ਰਿਹਾ, ਠੀਕ ਹੈ ਨਾ?
ਸਰ ਜੀ, ਲਾਈਨ ਜੋੜਨ ਤੋਂ ਬਾਅਦ ਆ ਜਾਣ ਲੱਗਾ।
ਇੱਕ ਨਹੀਂ ਨਹੀਂ, ਇੱਕ ਮਿੰਟ, ਪਾਣੀ ਜਾ ਰਿਹਾ,
ਹਾਂਜੀ,
ਹਾਂਜੀ ਹਾਂਜੀ
ਉਹ ਸੈਟੀਸਫਾਈਡ ਹੈ?
ਲਿਖ ਕੇ ਤੁਹਾਨੂੰ ਦਿੱਤਾ ਜੀ।
ਇੱਕ ਨਹੀਂ, ਇਹ ਯਾਰ ਤੁਸੀਂ ਗੱਲ ਫੇਰ ਆਪਦੀ ਗੱਲ ਤੇ ਲਿਖ ਕੇ ਦਿੱਤਾ ਤਾਂ
ਸੁਣ ਲਓ, ਸੁਣ ਲਓ ਸਰ, ਸਰ ਸਰ, ਬੋਲੋ ਬੋਲੋ ਸਰ।
ਹਾਂਜੀ,
ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਹੈ ਉਹ ਤੋਂ ਲਿਖਵਾ ਕੇ ਦੇ ਦਿਓ। ਤੁਸੀਂ ਉਹ ਤੋਂ ਨਹੀਂ, ਦੂਜਿਆਂ ਤੋਂ ਲਿਖਵਾ ਕੇ ਦੇ ਰਹੇ ਹੋ, ਤੁਸੀਂ ਉਹਨਾਂ ਤੋਂ ਲਿਖਵਾ ਕੇ।
ਸਰ ਜੀ, ਉਹ ਇੱਕ ਬੰਦਾ ਰੱਬ ਹੋ ਗਿਆ। ਇੱਕ ਬੰਦੇ ਦੇ ਕਹਿਣ ਤੇ ਉਹ ਪਿੰਡ ਦਾ ਨੁਮਾਇੰਦਾ ਆ, ਨਾ ਕਿ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਆ। ਉਹਦਾ ਸਿੱਧਾ ਹੀ ਪਤਾ ਆ ਕਿ ਉਹਨੂੰ ਸਕੂਲਾਂ ਦੇ ਚੇਅਰਮੈਨ ਲਾਇਆ ਆ ਆਮ ਆਦਮੀ ਪਾਰਟੀ ਨੇ।
ਤੇ ਉਹ ਸਰਪੰਚ ਕਿਹੜਾ ਲਿਖ ਕੇ ਸਾਨੂੰ ਦੇ ਦਊਗਾ ਜੀ?
ਸਰਪੰਚ ਜਿਹੜਾ ਪਿੰਡ ਦਾ ਨੁਮਾਇੰਦਾ ਹੁੰਦਾ, ਨਾ ਕਿ ਉਹ ਪੋਲੀਟੀਕਲ ਮਸਲਾ ਆ।
ਤੀਜੇ ਪਿੰਡ ਦਾ, ਜਦ ਕਿ ਉਹਦੇ ਪਿੰਡ ਦਾ ਮਸਲਾ ਹੀ ਨਹੀਂ ਹੈਗਾ।
ਸਰ, ਸਿੱਧੀ ਆਪਾਂ ਗੱਲ ਕਰਦੇ ਆ।
ਐਕਸ਼ਨ ਸਾਹਿਬ, ਉਸ ਪਿੰਡ ਦਾ ਮਸਲਾ ਨਹੀਂ ਪਾਣੀ ਦਾ, ਪਾਣੀ ਦਾ ਤੀਜੇ ਪਿੰਡ ਦਾ ਮਸਲਾ ਫਤਿਹਪੁਰ ਦਾ। ਫਤਿਹਪੁਰ ਦੀ ਪੰਚਾਇਤ ਲਿਖ ਕੇ ਦੇਣ ਡਈ ਹੈ ਕਿ ਪਾਣੀ ਵਧੀਆ ਢੰਗ ਨਾਲ ਚੱਲ ਰਿਹਾ,
ਸਰ, ਵਰਕਰ ਇਹ ਵੀ ਸ਼ਿਕਾਇਤ ਕਰਦੇ
ਤੇ ਤੁਹਾਡੇ ਕੋਲ 8 ਦਿਨ ਹੋ ਗਏ ਸਾਨੂੰ ਚਿੱਠੀ ਦਿੱਤੀ ਨੂੰ, ਉੱਤੇ ਕੋਈ ਤੁਸੀਂ ਐਕਸ਼ਨ ਨਹੀਂ ਕੀਤਾ।
ਉਹਨੇ ਆਪਣੀ ਨਹੁੰ ਰਖਾਈ ਆਂਗਣਵਾੜੀ 'ਚ, ਉਹ ਇਸ ਬੰਦੇ ਨੂੰ ਕੱਢ ਕੇ ਸਾਡੇ ਨੂੰ ਤਾਂ ਆਪਣੇ ਮੁੰਡੇ ਨੂੰ ਰਖਾਉਣਾ ਚਾਹੁੰਦਾ ਜਾਂ ਆਪਣੇ ਕਿਸੇ ਚਹੇਤੇ ਰਖਾਉਣਾ, ਬੰਦੇ ਕਹਿ ਰਹੇ ਆ ਸਾਨੂੰ ਕੁਛ ਨਹੀਂ।
ਤੁਸੀਂ ਐਸਡੀਓ ਸੁਖਵਿੰਦਰ ਨੂੰ ਤੇ ਮਨੀਸ਼ ਜੇਈ ਨੂੰ ਵੀ ਸੱਦੋ, ਤੁਹਾਡਾ ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ।
ਆ ਰਹੇ ਨੇ ਉਹ, ਆ ਰਹੇ ਨੇ, ਆ ਰਹੇ ਨੇ, ਆ ਰਹੇ ਨੇ। ਹਾਂ ਹਾਂ,
ਨਹੀਂ, ਮੀਟਿੰਗ ਨਹੀਂ ਲੈਣੀ ਆਪਾਂ,
ਨਹੀਂ ਸਰ, ਮੀਟਿੰਗ ਦਾ ਟਾਈਮ ਨਹੀਂ, ਅਸੀਂ ਬੰਦਾ ਬਹਾਲ ਲੈਣਾ ਅੱਜ। ਅਸੀਂ ਮੀਟਿੰਗ ਅਸੀਂ ਬਾਰ-ਬਾਰ ਅਸੀਂ ਲੋਕਾਂ ਨੂੰ ਪਾਣੀ ਵੀ ਦੇਣਾ, ਬਾਰ-ਬਾਰ ਥੋੜ੍ਹੀ ਆਉਣਾ।
ਮੀਟਿੰਗ ਦਾ ਟਾਈਮ ਨਹੀਂ ਲੈਣਾ, ਕਿਉਂਕਿ ਸਾਡੇ ਜਥੇਬੰਦੀ ਦਾ ਜੋ ਸਿਧਾਂਤ ਆ ਅਸੀਂ ਉਧਰ ਚੱਲਾਂਗੇ। ਅਸੀਂ ਤਾਂ ਐਜੀਟੇਸ਼ਨ ਲੜਾਂਗੇ, ਮੰਤਰੀ ਨੂੰ ਜਾ ਕੇ ਮਿੰਨਤਾਂ ਕਰਾਂਗੇ, ਜਾ ਕੇ ਸਰਪੰਚ ਦੇ ਪੈਰੀ ਹੱਥ ਲਾਵਾਂਗੇ ਵੀ ਤੂੰ ਸਾਈਨ ਕਰ ਦੇ।
ਅਸੀਂ ਸਰਕਾਰ ਦੇ ਮੁਲਾਜ਼ਮ ਆ, ਅਸੀਂ ਪਿੰਡ ਦੇ ਸਰਪੰਚ ਦੇ ਮੁਲਾਜ਼ਮ ਨਹੀਂ ਹੈਗੇ ਸਰ। ਉਹ ਆ ਸ਼ਿਕਾਇਤ ਉਹ ਕਰਦੇ ਆ, ਹਾਂ ਸਾਡਾ ਉਹ ਸ਼ਿਕਾਇਤ ਨੂੰ ਹੱਲ ਕਰਨਾ ਉਹ ਸਾਡੀ ਜ਼ਿੰਮੇਵਾਰੀ ਆ, ਉਹ ਅਸੀਂ ਕੀਤੀ ਆ। ਜੇ ਕਹਿ ਦੇਵੇ ਨਹੀਂ ਲਾਈਨ ਜੋੜੀ ਉਹਨੇ ਤੇ ਅਸੀਂ ਮੰਨਦੇ ਆ ਕਿ ਸਾਡੇ ਬੰਦੇ ਦੀ ਗਲਤੀ ਆ, ਪਹਿਲਾਂ ਲਾਈਨ ਉਹਨੂੰ ਜੋੜਨੀ ਚਾਹੀਦੀ ਜਦੋਂ ਪਹਿਲਾਂ ਸ਼ਿਕਾਇਤਾਂ ਹੁੰਦੀਆਂ ਸੀ।
ਫਿਰ ਐਸਡੀਓ ਸਾਹਿਬ, ਮੈਂ ਨਾ 6 ਮਹੀਨੇ ਪਹਿਲਾਂ ਮੀਟਿੰਗ ਕੀਤੀ ਆ।
ਇੱਕ ਆਹ ਪਿੰਡ ਆ ਜੀ, ਆਹ ਮੋਹਰਲਾ ਇੱਕ ਪਿੰਡ ਪਹਿਲਾਂ ਮੋਹਰੇ ਆ ਜੀ, ਪਿੱਛੇ ਉਸੇ ਪਿੰਡ ਨੂੰ ਦੂਜੇ ਪਿੰਡ ਨੂੰ ਕੋਈ ਬਾਲ ਨਹੀਂ ਹੈਗਾ, ਕੋਈ ਲਾਈਨ ਵੱਖਰੀ ਨਹੀਂ, ਤੀਜੇ ਪਿੰਡ ਨੂੰ ਕੋਈ ਲਾਈਨ ਵੱਖਰੀ ਨਹੀਂ, ਬਾਲ ਵੱਖਰਾ ਨਹੀਂਗਾ। ਹੁਣ ਜੇ ਦੋ ਪਿੰਡ ਬੰਦ ਕਰੂਗਾ ਤਾਂ ਤੀਜੇ ਪਿੰਡ 'ਤੇ ਪ੍ਰੈਸ਼ਰ ਬਣੂਗਾ। ਆਪਰੇਟਰ ਦੀ ਕਿਤਾ ਗਲਤੀ ਆ? ਮੈਂ ਉਦੋਂ ਵੀ ਕਿਹਾ ਕਿ ਇੱਕ ਲਾਈਨ ਵੱਖਰੀ ਪਵਾ ਦਿਓ, ਪਰ 6 ਮਹੀਨੇ ਪਹਿਲਾਂ ਵੀ ਕੋਈ ਗੌਰ ਨਹੀਂ ਕੀਤੀ ਗਈ। ਇੱਕ ਮੁਲਾਜ਼ਮ ਦਾ ਸੰਘਾ ਜ਼ਰੂਰ ਘੁੱਟਾ ਜਾਂ ਗਲੀ ਘੁੱਟੀ ਜਾ ਰਿਹਾ ਆ, ਲੇਕਿਨ ਜਿਹੜੀ ਗਲਤੀ ਆ ਉਹਨੂੰ ਰਿਅਲਾਈਜ਼ ਨਹੀਂ ਕੀਤਾ ਜਾ ਰਿਹਾ ਵੀ ਕਿੱਥੇ ਗਲਤੀ ਆ। ਜੇ ਪਹਿਲੇ ਆ ਤਿੰਨ ਘਰਾਂ ਦੀਆਂ, ਮੰਨ ਲਓ ਪਹਿਲੇ ਪਿੰਡ 'ਚ 100 ਕਨੈਕਸ਼ਨ ਆ, ਦੂਜੇ ਪਿੰਡ 'ਚ 100 ਕਨੈਕਸ਼ਨ ਆ, ਤੀਜੇ ਪਿੰਡ 'ਚ 100 ਕਨੈਕਸ਼ਨ ਆ, ਜੇ ਦੋ ਪਿੰਡਾਂ ਦਾ 200 ਬੰਦ ਹੋਊਗਾ ਤਾਂ ਪਾਣੀ ਤੀਜੇ ਪਿੰਡ 'ਚ ਜਾਊਗਾ ਜੀ।
ਤੁਹਾਡੇ ਬੰਦੇ ਨੂੰ ਕਿੰਨੀ ਵਾਰ ਬੁਲਾਇਆ ਗਿਆ ਜੀ?
ਜੇ ਆਏ ਨਹੀਂ, ਇੱਥੇ ਆਏ ਆ।
ਇੱਕ ਮਿੰਟ, ਨਹੀਂ, ਤੁਹਾਡੇ ਬੰਦੇ ਨੂੰ ਜਿਹਦੀ ਸ਼ਿਕਾਇਤ ਸੀ ਉਹਨੂੰ ਕਿੰਨੀ ਵਾਰ ਦਫ਼ਤਰ 'ਚ ਬੁਲਾਇਆ ਗਿਆ?
ਕੋਈ ਇਹ
ਕਿੰਨੀਆਂ, ਇੱਕ ਮਿੰਟ, ਇੱਕ ਮਿੰਟ, ਹੁਣ ਮੈਨੂੰ ਬੋਲਣ ਦਿਓ।
ਹਾਂਜੀ
ਬੋਲੋ ਗੱਲ ਨਾ, ਗੱਲ ਸੁਣ ਲਿਆ ਕਰੋ ਪਹਿਲਾਂ।
ਠੀਕ ਹੈ ਨਾ? ਕਿੰਨੀਆਂ ਚਿੱਠੀਆਂ ਲਿਖੀਆਂ ਗਈਆਂ?
ਹਾਂਜੀ
ਜਸਟੀਫਿਕੇਸ਼ਨ, ਆਪਦੀ ਐਕਸਪਲੇਨੇਸ਼ਨ, ਠੀਕ ਹੈ ਨਾ, ਆਪਦਾ ਪੱਖ ਰੱਖਣ ਦੇ ਲਈ 8 ਮਹੀਨੇ ਦਿੱਤੇ ਗਏ।
ਹਾਂਜੀ ਹਾਂਜੀ। ਦਿੱਤੇ ਦਿੱਤੇ।
8 ਮਹੀਨੇ 'ਚ ਉਹਨੇ ਆਪਦਾ ਕੋਈ ਪੱਖ ਰੱਖਿਆ?
ਕਿਉਂ ਨਹੀਂ ਰੱਖਿਆ ਸਰ? ਐਸਡੀਓ ਸਾਹਿਬ ਨੂੰ ਚਿੱਠੀਆਂ ਲਿਖ ਕੇ ਉਹ ਦਿੱਤੀਆਂ। ਮੈਂ ਤਾਂ ਹੀ ਤੁਹਾਨੂੰ ਕਹਿੰਦਾ ਤੁਸੀਂ ਨਵੇਂ ਆਏ ਆ, ਐਸਡੀਓ ਸਾਹਿਬ ਨੂੰ ਸੱਦੋ, ਸਾਹਮਣੇ ਬਿਠਾਓ, ਸਿੱਧੀ ਗੱਲ ਹੋ ਜਾਣੀ।
ਆ ਰਹੇ ਨੇ ਉਹ ਆ ਰਹੇ ਨੇ, ਹੁਣੇ ਆ ਰਹੇ ਨੇ, ਵਿਦੇ 3-4 ਮਿੰਟ 'ਚ ਪਹੁੰਚ ਜਾਣਗੇ, ਮੇਰੀ ਗੱਲ ਹੋ ਗਈ ਹੈ।
ਠੀਕ ਆ ਨਾ? ਠੀਕ ਆ ਜੀ,
ਫਿਰ ਉੱਥੇ ਰੱਖੋ ਆਪਦਾ ਪੱਖ। ਜਾਂ ਉਹਦੇ ਵਿੱਚ ਪੂਰਾ ਲਿਖਿਆ ਆ ਰਿਹਾ ਹੈ, ਬੰਦੇ ਨੂੰ ਬੁਲਾਇਆ ਜਾ ਰਿਹਾ ਹੈ, ਉਹ ਤੋਂ ਪੁੱਛਿਆ ਜਾ ਰਿਹਾ ਕਿ ਬਾਈ ਕਿਉਂ ਨਹੀਂ ਕੰਮ ਕਰ ਰਿਹਾ
ਹਾਂਜੀ ਰੱਖਾਂਗੇ ਜੀ।
ਮਹਾਰਾਜ ਦਿੱਤੇ, ਉਹਨਾਂ ਨੂੰ
ਤੂੰ।
ਫਿਰ ਚਲੋ ਠੀਕ
ਪੱਖ ਵੀ ਦਿੱਤਾ।
ਇੱਕ ਮਿੰਟ, ਇੱਕ ਮਿੰਟ,
ਆ, ਮੰਨ ਗਿਆ ਗੱਲ। ਫਿਰ ਐਸਡੀਓ ਇਹ ਕਿਉਂ ਕਹੀ ਜਾਂਦਾ ਬਾਰ ਬਾਰ ਕਿ ਜੀ ਮੰਤਰੀ ਦਾ ਪ੍ਰੈਸ਼ਰ ਸੀ, ਅਸੀਂ ਕਰਨਾ ਪਿਆ? ਇਹ ਵੀ ਦੱਸ ਦਿਓ ਸਾਨੂੰ।
ਜਿਹਨੇ ਸ਼ਿਕਾਇਤ ਕੀਤੀ ਆਪਾਂ ਉਹਨਾਂ ਦੀ ਗੱਲ
ਉਸ ਪਿੰਡ ਵਿੱਚ ਸ਼ਿਕਾਇਤ ਹੀ ਹੈ ਨਹੀਂ ਸਰ ਕੋਈ। ਉਹ ਸਿਰਫ ਪੋਲੀਟੀਕਲ ਮਸਲਾ ਆ,
ਲਾਈਨ ਜੁੜ ਗਈ, ਸ਼ਿਕਾਇਤ ਖਤਮ ਹੋ ਗਈ ਉੱਥੇ।
ਲਾਈਨ ਜੁੜ ਗਈ, ਸ਼ਿਕਾਇਤਾਂ ਖਤਮ ਆ ਜੀ।
ਉਹਨੇ ਵੋਟਾਂ ਨਹੀਂ ਪਾਈਆਂ
ਤੇ ਉਸ ਤੋਂ ਬਾਅਦ ਉੱਥੋਂ ਲਿਖਵਾ ਕੇ ਦੇ ਨਾ।
ਸਰ ਜੀ।
ਮਹਾਰਾਜ ਲਿਖਾ ਕੇ ਦਿੱਤਾ ਤਾਂ ਹੈ ਸਾਡੇ।
ਦਿੱਤਾ ਜੀ, ਦਿੱਤਾ ਜੀ ਤੁਹਾਡੇ ਕੋਲ।
ਅਸੀਂ
ਜਿਹੜਾ ਆਪਣਾ ਜਿਹੜੇ ਤੀਜੇ ਸਰਪੰਚ ਸਾਹਿਬ ਜਿਹੜੇ ਕਹਿ ਰਹੇ ਨੇ, ਆਪਾਂ ਨੂੰ ਉਹਨਾਂ
ਨਤੀਜਾ ਜੇ ਤੁਸੀਂ ਤੀਜੇ ਦੀ ਤੁਸੀਂ ਉਹਦੀ ਗੱਲ ਕਰ ਰਹੇ ਹੋ, ਉੱਥੇ ਤਾਂ ਪ੍ਰੋਬਲਮ ਹੀ ਨਹੀਂ ਹੈਗੀ।
ਸਰ ਅਸੀਂ ਲਿਖਾ ਕੇ ਦੇ ਦਿੰਦੇ, ਅਸੀਂ ਲਿਖਾ ਕੇ ਦੇ ਦਿੰਦੇ, ਪਰ ਅਸੀਂ ਪੋਲੀਟੀਕਲ ਦਬਾਅ ਥੱਲੇ ਨਹੀਂ ਹੋਣਾ ਸਰ। ਅਸੀਂ ਮੁੱਖ ਮੰਤਰੀ ਤੱਕ ਘੇਰਦੇ ਹਾਂ, ਅਸੀਂ ਉਹ ਸਰਪੰਚ ਦੇ ਥੱਲੇ ਲੱਗਣਾ ਵਾ।
ਅਸੀਂ ਤਾਂ ਚਾਹੇ ਚੰਨੀ ਨੂੰ ਘੇਰ ਲਿਆ, ਭਗਵੰਤ ਮਾਨ ਨੂੰ ਵੀ ਉਹਦਾ ਬਾਤ ਮੂੰਹ ਤੇ ਕੀਤੀ ਆ, ਤਾਂ ਅਸੀਂ ਉਹਦੇ ਕੋਲ ਜਾ ਕੇ ਭੀਖ
ਅਸੀਂ ਤਾਂ ਚੰਨੀ ਨੂੰ ਲਾ ਲਿਆ ਦਸੂਹੇ ਥੱਲੇ ਗੱਡੀ ਤੋਂ,
ਸਰਪੰਚ
ਮੰਗੀ ਆ ਵੀ ਸਾਡਾ
ਢੋਲ ਬਾਹੇ ਲਾ ਲਿਆ ਸੀ।
ਇਹਨੂੰ ਕਹਿੰਦਾ ਜੀ ਮੈਨੂੰ ਵੋਟ
ਬੰਦਾ ਬਖਸ਼ ਦੇ।
ਅਸੀਂ ਨਹੀਂ ਸਾਰੇ ਸਰਪੰਚਾਂ ਤੋਂ ਜਾਂਦੇ, ਅਸੀਂ ਤੁਹਾਡੇ ਅੰਡਰ ਕੰਮ ਕਰਦੇ ਹਾਂ,
ਨਹੀਂ ਪਾਈ। ਸਰਪੰਚ ਕਹਿੰਦਾ ਮੈਨੂੰ ਵੋਟ ਨਹੀਂ ਪਾਈ, ਮੈਂ ਬੰਦਾ ਬਣਾਉਂਗਾ।
ਸਾਰਾ ਵੋਟਾਂ ਦਾ ਮਸਲਾ
ਅਸੀਂ ਸਰਪੰਚ ਦੇ ਅੰਡਰ ਕੰਮ ਨਹੀਂ ਕਰਦੇ ਸਰ।
ਉਹ ਸਰਪੰਚ ਨੇ ਮੰਨਣਾ ਹੀ ਨਹੀਂ ਕਿ ਬੰਦਾ ਸਹੀ ਕੰਮ ਕਰਦਾ ਜੀ, ਉਹਨੇ ਤਾਂ ਰਿਪੋਰਟ ਕੀਤੀ ਹੈ, ਉਹਨੇ ਕਹਿਣਾ ਹੀ ਨਹੀਂ ਸਹੀ ਕਰਦਾ।
ਬਾਕੀ ਉਹਦਾ ਰਿਕਾਰਡ ਪਤਾ ਕਰੋ, ਉਹ ਪਿੰਡਾਂ 'ਚ ਜਾ ਕੇ ਕੀ ਹਾਲਾਤ ਆ ਸਰਪੰਚ ਦੇ।
ਆ ਗਿਆ। ਕੀ ਹਾਲਾਤ ਆ ਉਹਨਾਂ ਦੇ? ਸਾਰੇ ਪਿੰਡ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਬੰਦੇ ਆ, ਉਹ ਉਹਦਾ ਵਿਰੋਧ ਕਰ ਰਹੇ ਆ ਲਾਗੇ ਲਾਗੇ ਦੇ ਜਿੰਨੇ ਆ।
ਮੇਰਾ ਪਿੰਡ ਆਲੋਵਾਲ ਹੈ ਜੀ, ਆਲੋਵਾਲ ਦਖਲਅੰਦਾਜ਼ੀ ਕਰਦਾ, ਉਹ ਲੀਕ ਹੋਈ ਉਸ ਸੀ। ਮੈਂ ਕਿਹਾ ਮੇਰੇ ਤੋਂ ਸਮਾਨ ਹੈ ਨਹੀਂ, ਤਾਂ ਇੱਥੇ ਡਾਕਟਰ ਰਵਜੋਤ ਨੂੰ ਫੋਨ ਕਰ ਦਿੱਤਾ। ਹੁਣ ਸਾਡੇ ਕੋਲ ਸਮਾਨ ਆਊਗਾ ਤੇ ਆਪਾਂ ਲੀਕ ਲਾਵਾਂਗੇ।
ਕਿੱਥੇ ਉਹ ਮਿਰਜ਼ਾਪੁਰ ਦਾ ਆਲੋ ਵਾਲਾ ਕੇ ਸ਼ਿਕਾਇਤਾਂ ਕਰਨੇ ਸਰ, ਇਦਾਂ ਨਹੀਂ ਚੱਲਦੇ।
ਉਹ ਆ ਉਹਦਾ ਤਾਂ ਧੌਂਸ ਤੇ ਮਾਰਿਆ ਬੰਦਿਆਂ ਪਰ ਇਹ ਥੋੜਾ ਬੰਦੇ ਬਾਰੇ ਸੋਚਣਾ ਚਾਹੀਦਾ ਜੀ।
ਕੀਤਾ ਐਮਐਲਏ ਨੇ, ਉੱਥੇ ਵੀ ਮਸਲਾ ਹੱਲ ਹੋਇਆ, ਇੱਥੇ ਵੀ ਕਰਨਾ ਪੈਣਾ ਜੀ।
ਜੀ
ਇਹ ਥੋੜੀ ਆ ਕਿ ਤੁਸੀਂ ਬੰਦੇ ਰੋਜੀ ਰੋਟੀ ਤੇ ਲੱਤ ਮਾਰ ਕੇ ਉਹ ਕੱਢੋ ਕਿ ਜਾ ਭਾਈ।
ਉਸ ਪਿੰਡ ਦਾ ਕੋਈ ਸ਼ਿਕਾਇਤ ਨਹੀਂ ਗੀ, ਲਾਈਨ ਜੋੜਨ ਤੋਂ ਪਹਿਲਾਂ ਕੋਈ ਸ਼ਿਕਾਇਤ ਨਹੀਂ। 6 ਮਹੀਨੇ ਪਹਿਲਾਂ ਸ਼ਿਕਾਇਤਾਂ ਹੋ ਗਈਆਂ।
ਉਹਨੂੰ 8 ਮਹੀਨੇ ਉਹਨੂੰ ਪੂਰਾ ਮੌਕਾ ਦਿੱਤਾ ਗਿਆ ਕਿ ਨਹੀਂ ਦਿੱਤਾ?
ਜੀ ਹੁਣ ਦੀ ਸ਼ਿਕਾਇਤ ਕਿਹੜੀ ਹੈ ਜੀ?
ਸਾਹ ਸਹੀ ਹੋ ਗਿਆ ਸੀ ਜਿਹੜਾ ਮੌਕਾ ਦਿੱਤਾ ਤਾਂ
ਹੁਣ ਦੀ ਤਾਂ ਕੋਈ ਸ਼ਿਕਾਇਤ ਹੀ ਨਹੀਂ ਜੀ।
8 ਮਹੀਨੇ ਅਗਲੇ ਨੂੰ ਮੌਕਾ ਦਿੱਤਾ ਗਿਆ, 8 ਮਹੀਨੇ, 8 ਮਹੀਨੇ ਚਿੱਠੀ ਪੱਤਰੀ ਹੋਈ, ਉਹਨੂੰ ਪੁੱਛਿਆ ਗਿਆ, ਉਹ ਤੋਂ
ਸਹੀ ਹੋ ਗਿਆ ਕੰਮ ਜੀ। ਹਾਂਜੀ ਹਾਂਜੀ
ਚਲੋ ਕੋਈ ਗੱਲ ਨਹੀਂ।
ਸਪਸ਼ਟੀਕਰਨ ਮੰਗਿਆ ਗਿਆ,
ਹਾਂਜੀ
ਇਹਨਾਂ ਨੂੰ ਸਪਸ਼ਟੀਕਰਨ ਦਾ ਜਵਾਬ ਦਿੱਤਾ।
ਉਹਨੇ ਦਿੱਤਾ ਨਹੀਂ। ਇੱਕ ਮਿੰਟ ਯਾਰ ਪਲੀਜ਼ ਮੇਰੀ ਗੱਲ ਨਾ ਗੱਲ ਕਰੋ।
ਹਾਂਜੀ।
ਜੇ ਤੁਹਾਡੇ ਕੋਲ ਦੇਖੋ ਪ੍ਰੂਫ ਹੈਗਾ ਤਾਂ ਦਿਓ ਮੈਨੂੰ ਕਿ ਜੀ ਆਹ ਅਸੀਂ 8 ਮਹੀਨਿਆਂ ਦੇ ਵਿੱਚ ਆਹ ਚਿੱਠੀ ਮਹਿਕਮੇ ਵੱਲੋਂ ਗਈ ਸੀ, ਅਸੀਂ ਇਹਦਾ ਹੀ ਜਵਾਬ ਦਿੱਤਾ।
ਹੁਣੇ ਮੰਗਾਉਂਦੇ ਸਰ, ਉਹ ਕਿਹੜੀ ਗੱਲ ਹੈ ਜੀ।
ਉਹ ਮੰਗਾਓ। ਆਪਾਂ ਉੱਥੇ ਬੈਠੇ ਆ, ਆਪਾਂ ਇੱਕ ਬੰਦੇ ਨੂੰ ਟਰਮੀਨੇਟ ਕਰਤਾ।
ਹਾਂਜੀ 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 ਹਾਂਜੀ
ਇਹਨਾਂ ਨੇ ਮੈਨੂੰ ਰਿਪੋਰਟ ਕੀਤੀ ਕਿ ਜੀ ਅਸੀਂ ਚਾਬੀ ਲੈਣੀ, ਉਹ ਕਹਿੰਦੇ ਮੈਂ ਨਹੀਂ ਚਾਬੀ ਦਊਂਗਾ।
ਹਾਂਜੀ।
ਉਹਨਾਂ ਕਿਹਾ ਚਾਬੀ ਕਿਉਂ ਨਹੀਂ ਲੈ ਰਹੇ? ਗੱਲ ਤਾਂ ਇਹ ਹੋਈ ਆ, ਜਦ ਬੰਦਾ ਇੱਕ ਸਰਵਿਸ ਦੇ ਵਿੱਚ ਨਹੀਂ ਰਿਹਾ।
ਸਰ ਜੀ ਉਹੀ ਗੱਲ ਵਾ, ਉਹ ਤੋਂ ਦੂਸਰੇ ਦਿਨ ਇਹਨਾਂ ਨੇ ਲਿਖਤੀ ਚਿੱਠੀ ਕੱਢੀ, ਬੰਦਾ ਸਾਡਾ ਦੇ ਕੇ ਆਇਆ ਜਾਂ ਨਹੀਂ ਦੇ ਕੇ ਆਇਆ ਚਾਬੀ?
ਸਾਡੇ ਕਹਿਣ ਤੋਂ ਬਾਅਦ ਗੱਡੀ ਹੈ।
ਜਦੋਂ ਇਹਨਾਂ ਨੇ ਚਿੱਠੀ ਕੱਢੀ ਕਿ ਚਾਬੀ ਜਿਹੜੀ ਆ ਉਹ ਦਿੱਤੀ ਜਾਵੇ, ਤੇ ਬੰਦਾ ਸਾਡਾ ਚਾਬੀ ਦੇਣ ਗਿਆ ਜਾਂ ਨਹੀਂ ਦੇਣ ਗਿਆ? ਚਾਬੀ ਦੇ ਕੇ ਆਇਆ,
ਰੋਸ ਤਾਂ ਹੁੰਦਾ ਜੀ ਬੰਦੇ ਨੂੰ। ਮੈਨੂੰ ਫੋਨ ਕੀਤਾ ਬੰਦੇ ਨੇ, ਕਹਿੰਦੇ ਮੈਂ ਕਿਹਾ ਤੂੰ ਝਗੜਾ ਨਹੀਂ ਕਰਨਾ, ਸ਼ਾਂਤਮਈ ਤਰੀਕੇ ਨਾਲ ਗੱਲ ਕਰੀ।
ਚਾਬੀ ਦੇ ਕੇ ਆਇਆ, ਜਾਂ ਤਾਂ ਉਹ ਕਹਿ ਦੇਣਗੇ ਚਾਬੀ ਨਹੀਂ ਦੇ ਕੇ ਗਿਆ।
ਤੇ ਮੈਂ ਕਿਹਾ ਜੇ ਚਾਬੀ ਤੇਰੇ ਕੋਲ ਮੰਗਦੇ ਤੂੰ ਚਾਬੀ ਦੇ ਦੇ, ਕੋਈ ਗੱਲ ਨਹੀਂ।
ਨਹੀਂ, ਪਹਿਲਾਂ ਤੂੰ ਮੰਗੀ ਸੀ, ਉਹਨਾਂ ਨੇ ਨਹੀਂ ਦਿੱਤੀ, ਕਹਿੰਦੇ ਮੈਂ ਨਹੀਂ ਦੇਣੀ।
ਮਹਾਰਾਜ, ਰਿਟਰਨ 'ਚ ਕੋਈ ਨਹੀਂ ਚਿੱਠੀ ਨਹੀਂ ਨਿਕਲੀ ਹੈਗੀ।
ਹਾਂ ਰੋਸ।
ਇਹਨੇ ਕਿਸੇ ਬੰਦੇ ਨੂੰ ਭੇਜਿਆ ਜੇਈ ਸਾਹਿਬ ਨੇ ਕਿ ਚਾਬੀ ਦੇ ਦੇ।
ਤੇ ਉਹਨਾਂ ਨੇ ਕਹਿ ਦਿੱਤਾ ਕਿ ਪਿੰਡ ਦੇ ਪਾਰਟੀਕੂਲਰ ਬੰਦੇ ਨੂੰ ਚਾਬੀ ਫੜਾ ਦੇ ਜਾ ਕੇ, ਤੂੰ ਚੌਂਕੀਦਾਰ ਨੂੰ ਚਾਬੀ ਫੜਾ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜਾਂਦੀ ਉੱਥੇ ਕੌਣ ਜ਼ਿੰਮੇਵਾਰ ਸੀ ਉਹਦਾ?
ਇੱਦਾਂ ਚਾਬੀ ਮੈਂ ਕਿੱਦਾਂ ਦੇ ਦੂੰਗਾ ਜੀ? ਤੁਸੀਂ ਮੈਨੂੰ ਚਿੱਠੀ ਦਿਓ ਤਾਂ ਹੀ ਬਈ ਚਾਬੀ ਮਿਲੂਗੀ, ਇੱਦਾਂ ਕਿੱਦਾਂ ਚਿੱਠੀ ਚਾਬੀ ਦੇ ਦੂੰਗਾ ਕੋਈ ਬੰਦਾ
ਹਾਂਜੀ ਹਾਂਜੀ
ਉਹਦਾ ਕੌਣ ਜ਼ਿੰਮੇਵਾਰ ਸੀ ਯਾਰ?
ਮੋਟਰ ਦੀ?
ਹਾਂਜੀ ਹਾਂਜੀ।
ਕੁਛ ਅੰਦਰ ਕੁਛ ਹੋ ਜਾਂਦਾ, ਉਹ ਚੌਂਕੀਦਾਰ ਨੂੰ ਦੇਣ ਦੇ, ਚੌਂਕੀਦਾਰ ਨੂੰ ਕੀ ਪਤਾ ਮੋਟਰ ਕਿੱਦਾਂ ਚਲਾਉਣੀ ਸਰ।
ਕਿੰਨੇ ਚਿਰ ਸਾਨੂੰ? ਠੀਕ ਹੈ, ਠੀਕ। ਤੁਹਾਨੂੰ ਪਹਿਲਾਂ ਦੱਸਿਆ ਹੈ ਨਾ।
ਹਾਂਜੀ ਭਾਜੀ, ਕੀ ਨਾਮ ਭਾਜੀ ਆਪਣਾ?
ਜਤਿੰਦਰ ਸਿੰਘ ਬੱਦਨ, ਜਲ supply sanitation contract worker union, register number 31।
ਅੱਜ
Protest ਕੀਤਾ ਜਾ ਰਿਹਾ ਹੈ ਟੈਂਕੀਆਂ ਦੇ ਉੱਪਰ ਚੜ੍ਹ ਕੇ, ਜੋ ਪੈਟਰੋਲ ਦੀਆਂ ਬੋਤਲਾਂ ਹੱਥ ਦੇ ਵਿੱਚ ਲਈ ਹੋਈ ਹੈ। ਕੀ ਕਾਰਨ ਹੋ ਗਿਆ ਕਿ ਐਡਾ ਜੋ ਕਿ ਖੌਫਨਾਕ ਉੱਤੇ ਮੰਨ ਕੀਤਾ ਹੋਇਆ ਤੁਸੀਂ ਇਹਨੂੰ?
ਅਸੀਂ ਦੇਖੋ ਮਜਬੂਰ ਹੋ ਗਏ। ਅਸੀਂ ਦੋ ਵਾਰ ਐਕਸੀਅਨ ਸਾਹਿਬ ਨਾਲ ਮੀਟਿੰਗ ਕੀਤੀ ਆ। ਅੱਜ ਧਰਨਾ ਸਵੇਰ ਦਾ ਦੇ ਕੇ ਮਿਨੀ ਸੈਕਟਰੀਏਟ ਬੈਠੇ ਹੋਏ ਆ, ਲੇਕਿਨ ਜਿਹੜਾ ਵਿਭਾਗ ਦੇ ਸਾਡੇ ਅਧਿਕਾਰੀ ਗੱਲ ਸੁਣਨੇ ਨੂੰ ਤਿਆਰ ਨਹੀਂ ਹੈਗੇ। ਔਰ ਹੁਣ ਐਕਸੀਅਨ ਸਾਹਿਬ ਆਏ ਆ, ਲੇਕਿਨ ਹਜੇ ਵੀ ਕੋਈ ਗੱਲ ਜਿਹੜੀ ਸਾਡੀ ਸੁਣਨ ਨੂੰ ਤਿਆਰ ਨਹੀਂ ਹੈਗੇ। ਇੱਕ ਵਰਕਰ ਦਾ, ਕੰਟਰੈਕਟ ਮੁਲਾਜ਼ਮ ਦਾ ਜਿਹੜਾ ਵਰਕ ਆਰਡਰ ਕੈਂਸਲ ਕਰ ਦਿੱਤਾ ਗਿਆ ਇੱਕ ਸਰਪੰਚ ਦੇ ਕਹਿਣ ਦੇ ਉੱਤੇ, ਮੰਤਰੀ ਦੀ ਸ਼ਹਿ ਦੇ ਉੱਤੇ ਔਰ ਪੀਏ ਦੀ ਸ਼ਹਿ ਦੇ ਉੱਤੇ, ਜਿਹੜਾ ਮਿਲੀ ਭੁਗਤ ਦੇ ਨਾਲ ਜਿਹੜਾ ਸਾਰਾ ਕੁਝ ਕੀਤਾ ਗਿਆ ਆ।
ਜਿਹੜਾ ਵਰਕ ਆਰਡਰ ਕਿਹਾ ਤੁਸੀਂ, ਕਿੰਨੇ ਸਾਲਾਂ ਦਾ ਕੰਟਰੈਕਟ ਹੋਇਆ ਸੀ?
ਤਕਰੀਬਨ ਇਹ ਜਿਹੜਾ ਸਾਡਾ ਹਰ 6 ਮਹੀਨੇ ਬਾਅਦ ਵਰਕ ਆਰਡਰ ਜਾਂ ਰੀਨਿਊ ਹੁੰਦਾ, ਲੇਕਿਨ ਜਿਹੜਾ ਬੰਦੇ ਦਾ ਵਰਕ ਆਰਡਰ ਕੈਂਸਲ ਕਰ ਦਿੱਤਾ ਗਿਆ। 20 ਸਾਲ ਤੋਂ ਸਾਡੇ ਜਿਹੜਾ ਬੰਦਾ 15-20 ਸਾਲ ਤੋਂ ਬੰਦਾ ਮੁਲਾਜ਼ਮ ਉੱਥੇ ਨੌਕਰੀ ਕਰ ਰਿਹਾ ਔਰ ਪਿੰਡ ਦੀਆਂ ਪੰਚਾਇਤਾਂ ਨੇ ਲਿਖ ਕੇ ਦਿੱਤਾ ਕਿ ਪਾਣੀ ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਆ ਰਿਹਾ, ਜਿਸ ਪਿੰਡ ਦੀ ਸ਼ਿਕਾਇਤ ਕਹਿ ਰਹੇ ਆ, ਔਰ ਦੂਸਰੇ ਪਿੰਡ ਨੇ ਵੀ ਬਹੁਤ ਵਧੀਆ ਕਿਹਾ ਔਰ ਤੀਸਰੇ ਪਿੰਡ ਦੇ ਪੰਚਾਂ ਨੇ ਤੇ ਪਿੰਡ ਦੇ ਲੋਕਾਂ ਨੇ ਲਿਖ ਕੇ ਦਿੱਤਾ ਕਿ ਪਾਣੀ ਬੜਾ ਵਧੀਆ ਆ ਰਿਹਾ, ਸਾਨੂੰ ਬੰਦਾ ਇਹ ਚਾਹੀਦਾ, ਬਹੁਤ ਵਧੀਆ ਬੰਦਾ ਹੈ।
ਇਹ ਜੋ ਮੁਲਾਜ਼ਮ ਹੈ ਸਰਕਾਰੀ ਤੌਰ ਤੇ ਹੈ ਜਾਂ ਫਿਰ ਠੇਕੇ ਦੇ ਉੱਤੇ?
ਇਹ ਕੰਟਰੈਕਟ ਦੇ ਠੇਕੇ ਦੇ ਉੱਤੇ ਆ।
ਠੇਕੇ ਦੇ ਉੱਤੇ ਨੇ।
ਹਾਂਜੀ।
ਜੀ, ਕੀ ਲੱਗਦਾ ਕਿਸ ਕਰਕੇ ਇਸ ਨੂੰ ਇਹ ਕੀਤਾ ਗਿਆ ਹੈ?
ਇਹ ਸਾਰਾ ਹੀ ਮੰਤਰੀ ਦੀ ਸ਼ਹਿ ਦੇ ਉੱਤੇ ਸਾਰਾ ਕਾਰਜ ਹੋ ਰਿਹਾ ਔਰ ਵਿਭਾਗ ਦੇ ਐਸਡੀਓ ਨੇ ਸਾਨੂੰ ਕਿਹਾ ਕਿ ਜਿਹੜਾ ਮੈਂ ਇਹ ਪ੍ਰੈਸ਼ਰਾਈਜ਼ ਹੋ ਕੇ ਕੰਮ ਕਰ ਰਿਹਾ।
ਮਤਲਬ ਆਪਣੇ ਐਸਡੀਓ ਸਾਹਿਬ ਮੰਨ ਰਹੇ ਹੈ ਕਿ ਮੰਤਰੀ ਸਾਹਿਬ ਦਾ ਪੀਏ ਜਾਂ ਮੰਤਰੀ ਸਾਹਿਬ ਦਾ ਫੋਨ ਆਇਆ ਤਾਂ ਇਹ ਕੰਮ ਹੋਇਆ ਸਰ
ਸਾਰਾ ਕੁਝ ਪ੍ਰੈਸ਼ਰ ਦੇ ਉੱਤੇ ਹੋ ਰਿਹਾ ਜੀ।
ਜੀ? ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇਹਦਾ ਕੰਮ ਬਹੁਤ ਵਧੀਆ ਹੈ, ਜਿਹੜੀ ਸ਼ਿਕਾਇਤ ਸੀਗੀ ਉਹ ਕੀ ਸੀ ਸ਼ਿਕਾਇਤ ਜਿਹੜੀ?
ਸ਼ਿਕਾਇਤ ਜਿਹੜਾ ਜੀ ਪਾਣੀ ਪਿੰਡ ਦੇ ਵਿੱਚ ਕੁਛ ਘਰ ਸੀਗੇ ਜਿਹੜੇ ਦੂਜੇ ਪਿੰਡ ਨਹੀਂ ਆ ਰਹੇ, ਪਰ ਉੱਥੋਂ ਵਿਭਾਗ ਦੀ ਗਲਤੀ ਸੀ ਕਿ ਉਹਨਾਂ ਨੇ ਲਾਈਨ ਦੂਜੇ ਪਾਸਿਓਂ ਨਹੀਂ ਜੋੜੀ।